ਸਤਿ ਸ਼੍ਰੀ ਅਕਾਲ ਜੀ, ਵੈਦਰ ਬਾਏ ਹਰਪ੍ਰੀਤ ਵੀਰੇ ਸਾਰੇ ਵੀਰਾਂ ਦੇ ਚੈਨਲ ਤੇ ਸਵਾਗਤ ਕਰਦੇ ਹਾਂ। 23 ਜੂਨ ਤੋਂ ਲੈ ਕੇ 30 ਜੂਨ ਦੇ ਮੌਸਮ ਦੀ ਗੱਲ ਕਰਾਂਗੇ। ਪੰਜਾਬ ਨਾਲ ਲੱਗਦੇ ਹਰਿਆਣਾ, ਰਾਜਸਥਾਨ, ਪੱਛਮੀ ਯੂਪੀ, ਦਿੱਲੀ ਦੇ ਮੌਸਮ ਦੇ ਕੀ ਹਾਲਾਤ ਰਹਿਣ ਦੇ ਆਸਾਰ ਨੇ। ਤੇ ਕੱਲ੍ਹ ਜਿਹੜੀ ਮੌਨਸੂਨ ਦੀ ਦਸਤਕ ਉੱਤਰੀ ਖੇਤਰ ਯਾਨੀ ਕਿ ਪਠਾਨਕੋਟ ਦੇ ਆਸ-ਪਾਸ ਖੇਤਰਾਂ ਵਿੱਚ ਜਿਹੜੀ ਦਸਤਕ ਹੋ ਚੁੱਕੀ ਤੇ ਹਿਮਾਚਲ ਦੇ ਕਾਫੀ ਖੇਤਰ, ਜੰਮੂ ਕਸ਼ਮੀਰ ਪੂਰਾ ਆਪਾਂ ਗੱਲ ਕਰੀਏ ਜਿਹੜੇ ਇਸ ਨੇ ਕਵਰ ਕਰ ਲਿਆ, ਲਦਾਖ ਹੋ ਗਿਆ, ਬਾਕੀ ਉੱਤਰਾਖੰਡ ਦੇ ਖੇਤਰ ਪਹਿਲਾਂ ਜਿਹੜੇ ਇਸ ਨੇ ਪ੍ਰਭਾਵਿਤ ਕੀਤੇ ਨੇ। ਬਾਕੀ ਪੰਜਾਬ ਦੇ ਉੱਤਰ ਪੂਰਬੀ ਇਲਾਕੇ ਜਾਂ ਪੱਛਮੀ ਯੂਪੀ, ਚੰਡੀਗੜ੍ਹ ਜਾਂ ਹਰਿਆਣਾ ਦੇ ਪੱਛਮੀ ਖੇਤਰਾਂ ਵਿੱਚ ਫਿਲਹਾਲ ਅਜੇ ਮੌਨਸੂਨ ਜਿਹੜਾ ਘੋਸ਼ਿਤ ਨਹੀਂ ਕੀਤਾ ਗਿਆ। ਜਿਸ ਤਰ੍ਹਾਂ ਕੱਲ੍ਹ ਮੀਂਹ ਪਿਆ ਪੂਰਬੀ ਇਲਾਕਿਆਂ ਵਿੱਚ, ਠੀਕ ਹੈ, ਮੈਨੂੰ ਲੱਗਦਾ ਕਿ ਮੌਨਸੂਨ ਦੀ ਜਿਹੜੀ ਦਸਤਕ ਹੋ ਚੁੱਕੀ, ਜਲਦੀ ਜਿਹੜੀ ਘੋਸ਼ਣਾ ਕਰ ਦਿੱਤੀ ਜਾਵੇਗੀ, ਯਾਨੀ ਕਿ ਅੱਜ ਜਾਂ ਕੱਲ੍ਹ ਹੋ ਸਕਦਾ ਕਿ ਇਹ ਜਿਹੜਾ ਘੋਸ਼ਣਾ IMD ਵੱਲੋਂ ਕਰ ਦਿੱਤਾ ਜਾਵੇ ਕਿ ਮੌਨਸੂਨ ਜਿਹੜੀ ਉੱਤਰ ਪੂਰਬੀ ਇਲਾਕੇ ਪੰਜਾਬ ਦੇ ਹੋ ਗਏ, ਠੀਕ ਹੈ, ਤੇ ਬਾਕੀ ਚੰਡੀਗੜ੍ਹ ਦੇ ਨਾਲ ਲੱਗਦੇ ਹਰਿਆਣਾ, ਪੰਜਾਬ ਦੇ ਖੇਤਰ ਹੋ ਗਏ, ਪੱਛਮੀ ਯੂਪੀ, ਦਿੱਲੀ ਦੇ ਖੇਤਰਾਂ ਵਿੱਚ ਜਿਹੜੀ ਮੌਨਸੂਨ ਦੀ ਦਸਤਕ ਹੋ ਚੁੱਕੀ ਹੈ, ਯਾਨੀ ਕਿ ਹਜੇ ਘੋਸ਼ਣਾ ਨਹੀਂ ਕੀਤੀ, ਪਰ ਜਿਸ ਤਰ੍ਹਾਂ ਕੱਲ੍ਹ ਮੀਂਹ ਪਿਆ ਉਸ ਤਰ੍ਹਾਂ ਲੱਗ ਰਿਹਾ ਕਿ ਮੌਨਸੂਨ ਦੀ ਜਿਹੜੀ ਦਸਤਕ ਹੋ ਚੁੱਕੀ ਹੈ, ਪਰ ਘੋਸ਼ਣਾ ਅਜੇ ਤੱਕ ਨਹੀਂ ਕੀਤੀ ਗਈ। ਯਾਨੀ ਕਿ ਅੱਜ ਤੇ ਕੱਲ੍ਹ ਹੋ ਸਕਦਾ ਕਿ ਪੰਜਾਬ ਦੇ ਉੱਤਰ ਪੂਰਬੀ ਇਲਾਕਿਆਂ ਵਿੱਚ ਜਾਂ ਚੰਡੀਗੜ੍ਹ ਦੇ ਨਾਲ ਲੱਗਦੇ ਪੱਛਮੀ ਯੂਪੀ ਦੇ, ਦਿੱਲੀ ਦੇ ਖੇਤਰ, ਪੱਛਮੀ ਹਰਿਆਣਾ ਦੇ ਖੇਤਰਾਂ ਵਿੱਚ ਜਿਹੜੀ ਘੋਸ਼ਣਾ ਕਰ ਦਿੱਤੀ ਜਾਵੇਗੀ। ਤਾਂ ਹੁਣ ਆਪਾਂ ਗੱਲ ਕਰਦੇ 23 ਤੋਂ ਲੈ ਕੇ 30 ਜੂਨ ਦੇ ਮੌਸਮ ਦੀ। ਇਹਨਾਂ ਦਿਨਾਂ ਵਿੱਚ ਪੰਜਾਬ ਨਾਲ ਲੱਗਦੇ ਰਾਜਸਥਾਨ, ਹਰਿਆਣਾ ਦੇ ਖੇਤਰਾਂ ਵਿੱਚ, ਪੱਛਮੀ ਯੂਪੀ, ਦਿੱਲੀ ਦੇ ਕਿਹੜੇ-ਕਿਹੜੇ ਖੇਤਰਾਂ ਮੀਂਹ ਦੇ ਆਸਾਰ ਜਿਹੜੇ ਬਣਦੇ ਦਿਖਾਈ ਦੇ ਰਹੇ ਨੇ। ਤਾਂ ਮੌਨਸੂਨ ਦੇ ਕਾਫੀ ਤਗੜੇ ਮੀਂਹ ਦੇ ਸਪੈਲ ਲੱਗਦੇ ਦਿਖਾਈ ਦੇ ਰਹੇ ਨੇ ਆਉਣ ਵਾਲੇ ਦਿਨਾਂ ਵਿੱਚ। ਯਾਨੀ ਕਿ ਮੇਨ ਆਪਾਂ ਗੱਲ ਕਰੀਏ 25 ਤੋਂ ਲੈ ਕੇ 30 ਜੂਨ ਦੇ ਵਿਚਾਲੇ, ਠੀਕ ਹੈ, ਕਾਫੀ ਖੇਤਰਾਂ ਵਿੱਚ ਵੱਡੇ ਪੱਧਰ ਤੇ ਜਿਹੜਾ ਮੀਂਹ ਪ੍ਰਭਾਵਿਤ ਕਰੇਗਾ ਤੇ ਕਈ ਖੇਤਰਾਂ ਵਿੱਚ ਕਾਫੀ ਜਿਹੜਾ ਮੀਂਹ ਜਿਹੜਾ ਦਰਜ ਕੀਤਾ ਜਾ ਸਕਦਾ, ਯਾਨੀ ਕਿ ਦਰਮਿਆਨੇ ਤੋਂ ਭਾਰਾ ਤੇ ਕਿਤੇ ਤੋਂ ਭਾਰਾ ਤੋਂ ਅਤੀ ਜਿਹੜਾ ਭਾਰੀ ਮੀਂਹ ਪੈਣ ਦੇ ਜਿਹੜੇ ਸੰਭਾਵਨਾ ਬਣਦੀ ਦਿਖਾਈ ਦੇ ਰਹੀ ਹੈ। ਤੇ ਅੱਜ 23 ਤੇ ਕੱਲ੍ਹ 24 ਜੂਨ ਨੂੰ ਵੀ ਕਈ ਖੇਤਰਾਂ ਟੁੱਟਵੀਆਂ ਕਾਰਵਾਈਆਂ ਰਹਿ ਸਕਦੀਆਂ। ਹੋ ਸਕਦਾ ਕਿ 23 ਤੇ 24 ਜੂਨ ਨੂੰ ਪੂਰੇ ਪੰਜਾਬ ਜਾਂ ਹਰਿਆਣਾ, ਰਾਜਸਥਾਨ ਹੋ ਗਿਆ, ਪੱਛਮੀ ਯੂਪੀ ਦੇ, ਠੀਕ, ਪੱਛਮੀ ਯੂਪੀ ਤੇ ਹਰਿਆਣਾ ਦੇ ਕਾਫੀ ਖੇਤਰ ਇਸ ਵਿੱਚ ਕਵਰ ਜਿਹੜੇ ਹੋ ਸਕਦੇ 23 ਤੇ 24 ਜੂਨ ਨੂੰ। ਪਰ ਪੰਜਾਬ ਦੇ ਨਾਲ ਲੱਗਦੇ ਆਪਣੇ ਕੁਛ ਹਰਿਆਣਾ ਦੇ ਖੇਤਰ ਹੋ ਗਏ ਜਾਂ ਰਾਜਸਥਾਨ ਦੇ ਖੇਤਰਾਂ ਵਿੱਚ ਥੋੜ੍ਹੇ ਜਿਹੇ ਇਲਾਕੇ ਜਿਹੜੇ ਵਾਂਝੇ ਤੋਂ ਰਹਿ ਸਕਦੇ ਮੀਂਹ ਤੋਂ। ਬਾਕੀ ਜਿਹੜੇ ਹੋ ਸਕਦੇ ਕਿਤੇ ਕਿਤੇ ਕਣੀਆਂ ਜਾਂ ਬੱਦਲਵਾਈ, ਹਨੇਰੀ, ਇਸ ਤਰ੍ਹਾਂ ਜਿਹੜਾ ਮਾਹੌਲ ਜਿਹੜਾ ਵੇਖਣ ਨੂੰ ਮਿਲ ਸਕਦਾ। ਕੁਝ ਖੇਤਰਾਂ ਹਲਕੇ ਜਾਂ ਇੱਕ ਦੋ ਭਾਗ ਦਰਮਿਆਨੇ ਜਿਹੜੇ ਛਰਾਟੇ ਦਰਜ ਕੀਤੇ ਜਾ ਸਕਦੇ ਨੇ। ਬਾਕੀ ਉੱਤਰ ਪੂਰਬੀ ਪੰਜਾਬ ਦੇ ਹੋ ਗਏ, ਠੀਕ ਹੈ, ਤੇ ਪੰਜਾਬ ਦੇ ਨਾਲ ਲੱਗਦੇ ਹਰਿਆਣਾ ਦੇ ਜਿਹੜੇ ਚੰਡੀਗੜ੍ਹ ਦੇ ਨਾਲ ਲੱਗਦੇ ਹਰਿਆਣਾ ਦੇ ਖੇਤਰ ਹੋ ਗਏ, ਪੱਛਮੀ ਹੋ ਗਏ, ਦਿੱਲੀ ਹੋ ਗਏ, ਦਿੱਲੀ ਦੇ ਨਾਲ ਲੱਗਦੇ ਹਰਿਆਣਾ ਦੇ ਖੇਤਰ ਹੋ ਗਏ, ਪੱਛਮੀ ਯੂਪੀ ਦੇ ਖੇਤਰ, ਇਹਨਾਂ ਵਿੱਚ ਕਾਫੀ ਜਿਹੜੇ ਆਸਾਰ ਬਣਦੇ ਦਿਖਾਈ ਦੇ ਰਹੇ ਨੇ। ਕਿਤੇ ਕਿਤੇ ਹਲਕਾ ਦਰਮਿਆਨਾ ਤੇ ਕਿਤੇ ਕਿਤੇ ਦਰਮਿਆਨੇ ਤੋਂ ਭਾਰੀ ਜਿਹੜੀ ਮੀਂਹ ਦੇ ਝੱਟਾਂ ਵੇਖਣ ਨੂੰ ਮਿਲ ਸਕਦੇ 23 ਤੇ 24 ਜੂਨ ਨੂੰ। ਅੱਜ 23 ਤੇ ਕੱਲ੍ਹ 24 ਜੂਨ ਨੂੰ ਹੁਮਸ ਇਸ ਤਰ੍ਹਾਂ ਹੀ ਬਰਕਰਾਰ ਰਹੇਗੀ ਤੇ 23 ਤੇ 24 ਜੂਨ ਨੂੰ ਟੁੱਟਵੀਆਂ ਕਾਰਵਾਈਆਂ ਹੋ ਸਕਦੀਆਂ। ਇਸ ਵਿੱਚ ਪੰਜਾਬ ਦੇ ਉੱਤਰ ਪੂਰਬੀ ਇਲਾਕੇ ਪਠਾਨਕੋਟ, ਗੁਰਦਾਸਪੁਰ, ਹੁਸ਼ਿਆਰਪੁਰ ਤੋਂ ਲੈ ਕੇ ਨਵਾਂਸ਼ਹਿਰ, ਰੂਪਨਗਰ, ਮੋਹਾਲੀ, ਚੰਡੀਗੜ੍ਹ ਹੋ ਗਿਆ, ਫਤਿਹਗੜ੍ਹ ਸਾਹਿਬ ਹੋ ਗਿਆ, ਮਲੇਰਕੋਟਲਾ, ਲੁਧਿਆਣਾ ਹੋ ਗਿਆ, ਜਲੰਧਰ, ਕਪੂਰਥਲਾ ਹੋ ਗਿਆ ਜਾਂ ਦੱਖਣੀ ਖੇਤਰ ਹੋ ਗਏ ਆਪਣੇ ਪਟਿਆਲਾ, ਸੰਗਰੂਰ ਹੋ ਗਿਆ, ਬਰਨਾਲਾ ਦੇ ਖੇਤਰ ਹੋ ਗਏ, ਇਹਨਾਂ ਵਿੱਚ ਚਾਂਸ ਜਿਹੜੇ ਜ਼ਿਆਦਾ ਰਹਿਣਗੇ। ਬਾਕੀ ਜਿਹੜੇ ਆ ਪੱਛਮੀ ਸਰਹੱਦੀ ਇਲਾਕੇ ਹੋ ਗਏ, ਅੰਮ੍ਰਿਤਸਰ ਹੋ ਗਿਆ, ਤਰਨਤਾਰਨ ਹੋ ਗਿਆ, ਫਿਰੋਜ਼ਪੁਰ, ਮੋਗਾ ਹੋ ਗਿਆ, ਫਰੀਦਕੋਟ, ਮੁਕਤਸਰ ਹੋ ਗਿਆ, ਫਾਜ਼ਿਲਕਾ ਹੋ ਗਿਆ ਜਾਂ ਮਲੋਟ ਅਬੋਹਰ ਹੋ ਗਿਆ ਜਾਂ ਆਪਣੇ ਰਾਜਸਥਾਨ ਦੇ ਨਾਲ ਲੱਗਦੇ ਖੇਤਰ ਹੋ ਗਏ, ਸ਼੍ਰੀ ਗੰਗਾਨਗਰ, ਹਨੂਮਾਨਗੜ੍ਹ, ਅਨੂਪਗੜ੍ਹ ਹੋ ਗਿਆ, ਹਰਿਆਣਾ ਦੇ ਸਿਰਸਾ, ਹਿਸਾਰ, ਫਤਿਹਾਬਾਦ ਹੋ ਗਏ, ਇਹਨਾਂ ਵਿੱਚ ਟੁੱਟਵੀਆਂ ਕਾਰਵਾਈਆਂ ਰਹਿਣ ਦੇ ਆਸਾਰ ਨੇ। ਯਾਨੀ ਕਿ ਇੱਥੇ ਵੀ ਚਾਂਸ ਹੈਗੇ ਨੇ ਕਿਤੇ ਕਿਤੇ ਕਣੀਆਂ ਤੋਂ ਲੈ ਕੇ ਹਲਕਾ ਜਿਹਾ ਬੱਦਲਵਾਈ ਹੋ ਸਕਦੀ, ਕਿਤੇ ਕਿਤੇ ਕੁਝ ਖੇਤਰਾਂ ਵਿੱਚ ਦਰਮਿਆਨੇ ਮੀਂਹ ਦੇ ਝੱਟਾਂ ਜਿਹੜੀਆਂ ਵੇਖਣ ਨੂੰ ਮਿਲ ਸਕਦੇ। ਬਾਕੀ ਪੂਰਬੀ ਇਲਾਕਿਆਂ ਵਿੱਚ ਚਾਂਸ ਜਿਹੜੇ ਜ਼ਿਆਦਾ ਰਹਿਣਗੇ। ਤੇ ਬਾਕੀ ਹਰਿਆਣਾ ਦੇ ਜਿਹੜੇ ਖੇਤਰ ਹੈ ਜਿਹੜੇ ਕੈਥਲ, ਅੰਬਾਲਾ, ਪੰਚਕੂਲਾ, ਕਰਨਾਲ, ਪਾਣੀਪਤ, ਸੋਨੀਪਤ, ਦਿੱਲੀ ਦੇ ਖੇਤਰ, ਦਿੱਲੀ ਦੇ ਨਾਲ ਲੱਗਦੇ ਹਰਿਆਣਾ ਦੇ ਪੱਛਮੀ ਯੂਪੀ ਦੇ ਖੇਤਰਾਂ ਵਿੱਚ, ਉੱਤਰ ਪੱਛਮੀ ਯੂਪੀ ਦੇ ਖੇਤਰਾਂ ਵਿੱਚ, ਚੰਡੀਗੜ੍ਹ ਦੇ ਖੇਤਰਾਂ ਵਿੱਚ ਕਾਫੀ ਜਿਹੜੇ ਆਸਾਰ ਰਹਿਣਗੇ ਮੀਂਹ ਦੇ 23 ਤੇ 24 ਜੂਨ ਨੂੰ। ਕੁਝ ਖੇਤਰਾਂ ਹਲਕੇ ਤੇ ਕਿਤੇ ਕਿਤੇ ਦਰਮਿਆਨੇ ਤੇ ਕੁਝ ਖੇਤਰਾਂ ਦਰਮਿਆਨੇ ਤੇ ਭਾਰੀ ਮੀਂਹ ਦੇ ਜਿਹੜੇ ਝੱਟਾਂ ਵੇਖਣ ਨੂੰ ਮਿਲ ਸਕਦੀਆਂ ਨੇ। ਤੇ ਉਸ 25 ਜੂਨ ਤੋਂ ਜਿਹੜੇ ਮੀਂਹ ਦੀ ਗਤੀਵਿਧੀ ਕਾਫੀ ਖੇਤਰਾਂ ਵਿੱਚ 25 ਤੇ 26 ਜੂਨ ਨੂੰ ਇੱਕ ਦਿਨ ਕਾਫੀ ਖੇਤਰਾਂ ਵਿੱਚ ਆਸਾਰ ਰਹਿਣਗੇ। ਉਸ 27, 28, 29, 30 ਜੂਨ ਨੂੰ ਇੱਕ ਜਾਂ ਦੋ ਵਾਰ ਕਾਫੀ ਵੱਡੇ ਪੱਧਰ ਤੇ ਮੀਂਹ ਜਿਹੜਾ ਪ੍ਰਭਾਵਿਤ ਕਰੇਗਾ। ਮੌਨਸੂਨ ਦੀ ਜਿਹੜਾ ਮੀਂਹ ਕਾਫੀ ਜਿਹੜੇ ਵੱਡੇ ਪੱਧਰ ਤੇ ਪੈਣ ਦੇ ਆਸਾਰ ਨੇ, ਜਿਹੜੀ ਕਿ ਜੂਨ ਦੇ ਜਿਹੜੇ ਐਂਡਲੇ ਦਿਨ ਰਹਿ ਗਏ ਨੇ 25 ਤੋਂ 30 ਜੂਨ, ਉਸ ਜੁਲਾਈ ਦੇ ਪਹਿਲੇ ਹਫ਼ਤੇ ਵਿੱਚ ਕਾਫੀ ਵੱਡੇ ਪੱਧਰ ਤੇ ਮੀਂਹ ਜਿਹੜਾ ਪ੍ਰਭਾਵਿਤ ਕਰੇਗਾ ਪੰਜਾਬ ਨਾਲ ਲੱਗਦੇ ਹਰਿਆਣਾ, ਰਾਜਸਥਾਨ ਹੋ ਗਿਆ, ਪੱਛਮੀ ਯੂਪੀ, ਦਿੱਲੀ ਦੇ ਖੇਤਰਾਂ ਵਿੱਚ। ਤਾਂ 23 ਤੇ 24 ਜੂਨ ਹੁਮਸ ਇਸ ਤਰ੍ਹਾਂ ਹੀ ਬਰਕਰਾਰ ਰਹਿਣ ਦੇ ਆਸਾਰ ਨੇ, ਪਰ ਕੁਝ ਖੇਤਰਾਂ ਵਿੱਚ ਮੀਂਹ ਪੈਣ ਦੇ ਨਾਲ ਥੋੜ੍ਹਾ ਜਿਹਾ ਠੰਡਾ ਜਿਹਾ ਮਾਹੌਲ ਯਾਨੀ ਕਿ ਵੇਖਣ ਨੂੰ ਮਿਲ ਸਕਦਾ, ਪਰ ਹੁਮਸ ਇਸ ਤਰ੍ਹਾਂ ਹੀ ਬਰਕਰਾਰ ਰਹੇਗੀ ਆਉਂਦੇ ਦਿਨਾਂ ਵਿੱਚ, ਯਾਨੀ ਕਿ 23, 24 ਜੂਨ ਨੂੰ, ਉਸ ਤੋਂ ਬਾਅਦ 24, 25 ਜੂਨ ਦੇ ਆਸ-ਪਾਸ। ਤਾਂ ਜਿਹੜਾ ਮੀਂਹ ਪੈਣ ਤੋਂ ਬਾਅਦ ਟੈਂਪਰੇਚਰ ਵਿੱਚ ਜਿਹੜੀ ਕਾਫੀ ਗਿਰਾਵਟ ਵੇਖਣ ਨੂੰ ਮਿਲ ਰਹੀ ਹੈ। ਅੱਜ ਵੀ ਕਾਫੀ ਟੈਂਪਰੇਚਰ ਥੱਲੇ ਨੇ ਤੇ ਅਗਲੇ ਦਿਨਾਂ ਵਿੱਚ ਟੈਂਪਰੇਚਰ ਵਿੱਚ ਹੋਰ ਜਿਹੜੀ ਗਿਰਾਵਟ ਜਿਹੜੇ ਆਉਣ ਦੇ ਆਸਾਰ ਜਿਹੜੇ ਬਣਦੇ ਦਿਖਾਈ ਦੇ ਰਹੇ ਨੇ। ਫਿਲਹਾਲ ਇਹੀ ਜਾਣਕਾਰੀ ਅਪਡੇਟਸ ਤੁਹਾਡੇ ਤੱਕ ਜਾਣਕਾਰੀ ਪਹੁੰਚਾਉਣਾ ਚਾਹੁੰਦੇ ਸੀ। ਤਾਂ ਕੋਈ ਵੀ ਨਵੀਂ ਜਾਣਕਾਰੀ ਮਿਲੇਗੀ ਆਪਾਂ ਚੈਨਲ ਤੇ ਪਹੁੰਚਾਵਾਂਗੇ। ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲੈਣਾ, ਵੀਡੀਓ ਨੂੰ ਅੰਤ ਤੱਕ। ਵੀਡੀਓ ਤੁਹਾਡਾ ਬਹੁਤ ਬਹੁਤ ਧੰਨਵਾਦ।